ਲਾਰੈਂਸ ਬਿਸ਼ਨੋਈ ਦਾ ਪੁਲਿਸ ਹਿਰਾਸਤ ਦੇ ਅੰਦਰ ਇੰਟਰਵਿਊ ਹੋਣਾ। ਪਹਿਲਾਂ ਪੰਜਾਬ ਦੇ ਅੰਦਰ ਮੋਹਾਲੀ ਦੇ ਵਿੱਚ C I A staff ਜਿਹੜਾ ਖਰੜ ਪੈਂਦਾ, ਉੱਥੇ ਇੱਕ ਇੰਟਰਵਿਊ, ਇੱਕ ਜੈਪੁਰ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਮੰਨਿਆ ਗਿਆ। ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਹੁਣ ਇੱਕ ਹੋਰ ਐਫ ਆਈ ਆਰ ਦਰਜ ਹੋਈ ਹੈ। ਇਹ ਜੈਪੁਰ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ। ਇਸ ਦੇ ਵਿੱਚ ਹੁਣ ਤਫਤੀਸ਼ ਅੱਗੇ ਹੋਣੀ ਹੈ, ਕਿਉਂਕਿ ਪਹਿਲਾਂ ਪਿਛਲੀ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਹਦਾਇਤ ਦਿੱਤੀ ਸੀ ਕਿ ਜਿੱਥੇ ਵੀ ਇੰਟਰਵਿਊ ਹੋਇਆ, ਕਿਉਂਕਿ ਸਿੱਟ ਬਣਦੀ ਹੈ ਪੰਜਾਬ ਪੁਲਿਸ ਦੇ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਪ੍ਰਬੋਧ ਕੁਮਾਰ ਦੀ, ਜਿਸ ਦੇ ਵਿੱਚ ਇਹ ਪਤਾ ਲੱਗਿਆ ਤਫਤੀਸ਼ ਕਿ ਇੱਕ ਇੰਟਰਵਿਊ ਸੀਆਈਏ ਖਰੜ ਹੋਇਆ ਤੇ ਇੱਕ ਹੋਇਆ ਰਾਜਸਥਾਨ ਦੇ ਅੰਦਰ, ਜਿਸ ਦੇ ਕਰਕੇ ਫਿਰ ਸਵਾਲ ਖੜੇ ਹੋਏ ਤੇ ਉੱਥੋਂ ਦੇ ਐਡਵੋਕੇਟ ਜਨਰਲ ਨੇ ਵੀ ਭਰੋਸਾ ਦਿਵਾਇਆ ਸੀ ਅਦਾਲਤ ਨੂੰ ਕਿ ਸਾਨੂੰ ਰਿਕਾਰਡ ਜਿਵੇਂ ਹੀ ਮਿਲਦਾ ਅਸੀਂ ਅਗਲੀ ਤਫਤੀਸ਼ ਜਾਰੀ ਰੱਖਾਂਗੇ। ਤੇ ਰਿਕਾਰਡ ਆ ਜਿਹੜਾ ਪ੍ਰਬੋਧ ਕੁਮਾਰ ਨੇ ਵੀਡੀਓ ਕਾਨਫਰੰਸ ਜ਼ਰੀਏ ਜੁੜਿਆ ਹੋਇਆ ਹਾਈ ਕੋਰਟ ਤੇ ਪਿਛਲੀ ਸੁਣਵਾਈ ਦੇ ਦੌਰਾਨ ਜਾਣਕਾਰੀ ਦੇ ਦਿੱਤੀ ਸੀ ਕਿ ਅਸੀਂ ਰਿਕਾਰਡ ਰਾਜਸਥਾਨ ਨੂੰ ਭੇਜ ਦਿੱਤਾ ਹੈ, ਪੁਲਿਸ ਨੂੰ ਭੇਜ ਦਿੱਤਾ ਹੈ। ਤਾਂ ਹੁਣ ਉੱਥੇ ਵੀ ਇੱਕ ਐਫ ਆਈ ਆਰ ਦਰਜ ਹੋ ਗਈ ਹੈ। ਇਸ ਤੋਂ ਪਹਿਲਾਂ ਚਾਰ ਵੱਡੇ ਪੁਲਿਸ ਅਫਸਰਾਂ ਤੇ ਇੱਥੇ ਸਵਾਲ ਖੜੇ ਹੋਏ ਸਨ, ਜਿਸ ਦੇ ਵਿੱਚ ਤਤਕਾਲੀ ਐਸਐਸਪੀ ਮੋਹਾਲੀ ਵਿਵੇਕਸ਼ੀਲ ਸੋਨੀ, ਅਮਰਦੀਪ ਸਿੰਘ ਐਸਪੀ, ਗੁਰਸ਼ੇਰ ਸਿੰਘ ਸੰਧੂ ਡੀਐਸਪੀ ਤੇ ਸ਼ਿਵ ਕੁਮਾਰ ਸੀਆਈਏ ਇੰਚਾਰਜ, ਇਹਨਾਂ ਚਾਰ ਪੁਲਿਸ ਅਫਸਰਾਂ ਦੀ ਜਵਾਬ ਤਲਬੀ ਕੀਤੀ ਗਈ। ਹਾਲਾਂਕਿ ਇਹਨਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਕਿਹਾ ਗਿਆ, ਡੀਜੀਪੀ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਨੂੰ ਨੋਟਿਸ ਭੇਜੇ ਹੋਏ ਨੇ ਔਰ ਇਹਨਾਂ ਤੋਂ ਕਾਰਨ ਦੱਸੋ ਨੋਟਿਸ ਭੇਜਿਆ ਹੋਇਆ, ਜਿਵੇਂ ਹੀ ਜਵਾਬ ਆਉਂਦਾ ਤੇ ਅਗਲੇਰੀ ਕਾਰਵਾਈ ਕਰਾਂਗੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਲਗਾਤਾਰ ਨਵੇਂ ਤੋਂ ਨਵਾਂ ਲਾਰਾ ਸਾਹਮਣੇ ਆਇਆ ਹਾਈ ਕੋਰਟ ਦੇ ਅੰਦਰ ਪੁਲਿਸ ਦੇ ਵੱਲੋਂ, ਔਰ ਇਸ ਇੰਟਰਵਿਊ ਨੇ ਕਾਫੀ ਜ਼ਿਆਦਾ ਵਿਵਾਦ ਖੜਾ ਇਸ ਕਰਕੇ ਕੀਤਾ ਕਿਉਂਕਿ ਉਸ ਤੋਂ ਬਾਅਦ ਜਿਹੜੀਆਂ ਫਿਰੌਤੀ ਦੀਆਂ ਕਾਲਾਂ ਨੇ ਉਸ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ। ਹੋਰ ਤਮਾਮ ਗੱਲਾਂ ਨੇ। ਇੱਕ ਪਾਸੇ ਮੋਹਾਲੀ ਦੇ ਵਿੱਚ ਇਹ ਤਫਤੀਸ਼ ਜਾਰੀ ਹੈ, ਸਿੱਟ ਬਣੀ ਹੋਈ ਹੈ ਔਰ ਦਸ ਅਕਤੂਬਰ ਤੱਕ ਪ੍ਰਬੋਧ ਕੁਮਾਰ ਦੀ ਸਿੱਟ ਨੇ ਭਰੋਸਾ ਦਿਵਾਇਆ ਅਦਾਲਤ ਨੂੰ ਕਿ ਅਸੀਂ ਜਾਂਚ ਮੁਕੰਮਲ ਕਰ ਲਵਾਂਗੇ ਤੇ ਅਗਲੀ ਸੁਣਵਾਈ ਇਸ ਦੀ ਪੰਦਰਾਂ ਅਕਤੂਬਰ ਨੂੰ ਹਾਈ ਕੋਰਟ 'ਚ ਹੋਣੀ ਹੈ। ਉਸ ਤੋਂ ਪਹਿਲਾਂ ਜੈਪੁਰ ਪੁਲਿਸ ਨੇ ਜਿਹੜਾ ਪਰਚਾ ਦਰਜ ਕੀਤਾ ਹੈ ਉਸ ਦੇ ਵਿੱਚ ਹੁਣ ਕੀ ਜੇਲ੍ਹ ਅਧਿਕਾਰੀ ਫਸ ਸਕਦੇ ਨੇ, ਕਿਹੜੇ-ਕਿਹੜੇ ਵੱਡੇ ਪੁਲਿਸ ਅਫਸਰਾਂ ਦੀ ਉੱਥੇ ਸ਼ਮੂਲੀਅਤ ਪਾਈ ਜਾਂਦੀ ਹੈ। ਜਿਵੇਂ ਪੰਜਾਬ ਦੇ ਅੰਦਰ ਵੱਡੇ ਪੁਲਿਸ ਅਧਿਕਾਰੀਆਂ ਦੀ ਭੂਮਿਕਾ ਨਜ਼ਰ ਆ ਰਹੀ ਹੈ ਜਾਂ ਉਹਨਾਂ ਨੂੰ ਸ਼ੱਕ ਦੇ ਘੇਰੇ ਦੇ ਵਿੱਚ ਦੇਖਿਆ ਜਾ ਰਿਹਾ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਇਹ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਜੈਪੁਰ ਪੁਲਿਸ ਨੇ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਦੇ ਸਬੰਧ 'ਚ ਐਫ ਆਈ ਆਰ ਦਰਜ ਕੀਤੀ ਹੈ, ਜੋ ਪਿਛਲੇ ਸਾਲ ਮਾਰਚ 'ਚ ਇੱਕ ਨਿਊਜ਼ ਚੈਨਲ ਤੇ ਪ੍ਰਸਾਰਿਤ ਇੰਟਰਵਿਊ ਹੋਇਆ ਸੀ। ਜੈਪੁਰ ਦੇ ਪੁਲਿਸ ਕਮਿਸ਼ਨਰ ਬੀਜੂ ਜਾਰਜ ਜੋਸਫ ਨੇ ਦੱਸਿਆ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਜੈਪੁਰ 'ਚ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਪੁਲਿਸ ਦੇ ਡਿਪਟੀ ਕਮਿਸ਼ਨਰ ਜੈਪੁਰ ਪੂਰਬੀ ਤੇਜਸਵੀਨ ਗੌਤਮ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਲਈ ਪੰਜਾਬ ਪੁਲਿਸ ਵੱਲੋਂ ਬਣਾਈ ਗਈ ਸਿੱਟ ਨੇ ਪਾਇਆ ਕਿ ਬਿਸ਼ਨੋਈ ਇੰਟਰਵਿਊ ਦੇ ਸਮੇਂ ਜੈਪੁਰ ਜੇਲ੍ਹ 'ਚ ਸੀ। ਐਸਆਈਟੀ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਆਪਣੀ ਸਥਿਤੀ ਰਿਪੋਰਟ ਪੇਸ਼ ਕਰਦਿਆਂ ਕਿਹਾ ਕਿ ਕੇਸ ਦਾ ਅਧਿਕਾਰ ਖੇਤਰ ਜੈਪੁਰ 'ਚ ਹੈ, ਜਿਸ ਤੋਂ ਬਾਅਦ ਹਾਈ ਕੋਰਟ ਨੇ ਜੈਪੁਰ 'ਚ ਇੱਕ ਕੇਸ ਦਰਜ ਕਰਨ ਦੇ ਨਿਰਦੇਸ਼ ਜਾਰੀ ਕਰ ਦਿੱਤੇ। ਜੈਪੁਰ ਕੇਂਦਰੀ ਜੇਲ੍ਹ ਇੱਥੋਂ ਦੇ ਲਾਲ ਕੋਠੀ ਥਾਣੇ ਦੇ ਅਧਿਕਾਰ ਖੇਤਰ 'ਚ ਆਉਂਦੀ ਹੈ। ਸਹਾਇਕ ਪੁਲਿਸ ਕਮਿਸ਼ਨਰ ਗਾਂਧੀ ਨਗਰ ਨਾਰਾਇਣ ਕੁਮਾਰ ਬਾਜੀਆ ਨੇ ਦੱਸਿਆ ਕਿ ਇੰਟਰਵਿਊ ਨਾਲ ਸੰਬੰਧਿਤ ਮਾਮਲਾ ਸ਼ੁੱਕਰਵਾਰ ਨੂੰ ਦਰਜ ਕੀਤਾ ਗਿਆ ਸੀ। ਏਸੀਪੀ ਨੇ ਅੱਗੇ ਜਾਣਕਾਰੀ ਦਿੰਦਿਆਂ ਹੋਰ ਗੱਲ ਵੀ ਆਖੀ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਾਂਚ ਦੌਰਾਨ ਸਾਹਮਣੇ ਆਉਣ ਵਾਲੇ ਤੱਥਾਂ ਦੇ ਆਧਾਰ ਤੇ ਅਗਲੀ ਕਾਰਵਾਈ ਵੀ ਜ਼ਰੂਰ ਕੀਤੀ ਜਾਏਗੀ। ਬਿਸ਼ਨੋਈ ਨੂੰ ਫਿਰੌਤੀ ਦੇ ਇੱਕ ਮਾਮਲੇ 'ਚ ਪੁੱਛਗਿੱਛ ਲਈ ਪਿਛਲੇ ਸਾਲ ਪੰਦਰਾਂ ਫਰਵਰੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ ਦੀ ਬਠਿੰਡਾ ਜੇਲ੍ਹ ਤੋਂ ਜੈਪੁਰ ਲਿਆਂਦਾ ਗਿਆ ਸੀ। ਉਸ ਨੂੰ ਤਿੰਨ ਮਾਰਚ ਵੀਹ ਸੌ ਤੇਈ ਨੂੰ ਜੈਪੁਰ ਜੇਲ੍ਹ 'ਚ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਸੀ ਤੇ ਚਾਰ ਮਾਰਚ ਨੂੰ ਬਠਿੰਡਾ ਲਿਆਇਆ ਗਿਆ। ਇੰਟਰਵਿਊ ਦੇ ਪ੍ਰਸਾਰਿਤ ਹੋਣ ਤੋਂ ਬਾਅਦ ਜੈਪੁਰ ਦੇ ਤਤਕਾਲੀ ਪੁਲਿਸ ਕਮਿਸ਼ਨਰ ਆਨੰਦ ਸ੍ਰੀਵਾਸਤਵ ਨੇ ਦਾਅਵਾ ਕੀਤਾ ਸੀ ਕਿ ਬਿਸ਼ਨੋਈ ਜਦੋਂ ਜੈਪੁਰ 'ਚ ਸੀ ਤਾਂ ਉਸਨੇ ਕੋਈ ਇੰਟਰਵਿਊ ਨਹੀਂ ਦਿੱਤੀ ਸੀ। ਜਦੋਂ ਪਿਛਲੇ ਸਾਲ ਮਾਰਚ 'ਚ ਇੰਟਰਵਿਊ ਪ੍ਰਸਾਰਿਤ ਹੋਈ ਸੀ, ਉਸ ਸਮੇਂ ਬਿਸ਼ਨੋਈ ਬਠਿੰਡਾ ਜੇਲ੍ਹ 'ਚ ਬੰਦ ਸੀ। ਹੁਣ ਇੱਥੇ ਦੱਸਣਾ ਬਣਦਾ ਹੈ ਕਿ ਮੰਨਿਆ ਗਿਆ ਕਿ ਸਤੰਬਰ ਮਹੀਨਾ ਸੀ ਵੀਹ ਸੌ ਬਾਈ ਦਾ, ਜਦੋਂ ਇੰਟਰਵਿਊ ਚੌਦਾਂ ਮਾਰਚ ਵਾਲੀ ਪ੍ਰਸਾਰਿਤ ਹੋਈ ਖਰੜ ਵਾਲੀ, ਜਿਹੜੀ ਕਿ ਉੱਥੇ ਸਤੰਬਰ ਮਹੀਨੇ ਦੇ ਵਿੱਚ ਖਰੜ ਪੁੱਛਗਿੱਛ ਦੇ ਲਈ ਲਿਆਂਦਾ ਗਿਆ ਸੀ ਲਾਰੈਂਸ ਬਿਸ਼ਨੋਈ ਨੂੰ, ਜਿਹੜੀ ਕਿ ਚੌਦਾਂ ਮਾਰਚ ਨੂੰ ਜਾ ਕੇ ਹੈ ਪ੍ਰਸਾਰਿਤ ਹੁੰਦੀ ਹੈ ਦੋ ਹਜ਼ਾਰ ਤੇਈ 'ਚ। ਫਿਰ ਦੋ ਤਿੰਨ ਦਿਨ ਦਾ ਗੈਪ ਪੈਂਦਾ, ਉਸ ਦੌਰਾਨ ਪੰਜਾਬ ਦੇ ਡੀਜੀਪੀ ਵੀ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ, ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਤਾਂ ਹੁਲੀਆ ਹੀ ਨਹੀਂ ਲਾਰੈਂਸ ਬਿਸ਼ਨੋਈ ਦਾ। ਫਿਰ ਉਸੇ ਹੁਲੀਏ ਦੇ ਵਿੱਚ ਹੀ ਉਸੇ ਕੱਪੜਿਆਂ ਦੇ ਤਹਿਤ ਉਹ ਇੰਟਰਵਿਊ ਇੱਕ ਹੋਰ ਆ ਜਾਂਦਾ ਸਤਾਰਾਂ ਮਾਰਚ ਵੀਹ ਸੌ ਤੇਈ ਨੂੰ ਉਸੇ ਚੈਨਲ ਦੇ ਉੱਤੇ, ਜਿਸ ਦੇ ਕਰਕੇ ਵੱਡੇ ਸਵਾਲ ਖੜੇ ਹੋਏ ਔਰ ਮੰਨਿਆ ਗਿਆ ਕਿ ਇੰਟਰਵਿਊ ਮਿਲੀ ਭੁਗਤ ਨਾਲ ਹੋਇਆ ਔਰ ਪੁਲਿਸ ਅਫਸਰਾਂ ਦੀ ਇਸ ਵਿੱਚ ਸ਼ਮੂਲੀਅਤ ਹੈ। ਹੁਣ ਇਸ ਦੇ ਵਿੱਚ ਕਿਹੜੇ-ਕਿਹੜੇ ਪੁਲਿਸ ਅਫਸਰ ਮਿਲੇ ਹੋਏ ਸਨ, ਕਿਹਨਾਂ ਨੇ ਉਹ ਇੰਟਰਵਿਊ ਸਿਰੇ ਚੜਾਇਆ, ਨੇਪਰੇ ਚੜਾਇਆ ਔਰ ਉਸ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਗਿਆ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਬਾਰੇ ਗੱਲਾਂ ਹੋਈਆਂ, ਸਲਮਾਨ ਖਾਨ ਨੂੰ ਧਮਕੀ ਦਿੱਤੀ ਜਾਂਦੀ ਹੈ, ਕਿਉਂ ਦਿੱਤੀ ਜਾਂਦੀ ਹੈ, ਕਿਉਂ ਮਾਰਨ ਦੀਆਂ ਗੱਲਾਂ ਹੋ ਰਹੀਆਂ ਨੇ ਔਰ ਮਾਫੀ ਮੰਗੇ ਸਲਮਾਨ ਖਾਨ, ਇਹ ਸਾਰੀਆਂ ਗੱਲਾਂ ਹੋਈਆਂ। ਤਾਂ ਇਹ ਸਾਰੇ ਕੇਸ ਦੇ ਵਿੱਚ ਹੁਣ ਦੇਖਦੇ ਹਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਸੁਣਵਾਈ ਹੋਣ ਜਾ ਰਹੀ ਹੈ, ਉਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਪਰ ਹਾਈ ਕੋਰਟ ਦੀਆਂ ਹਦਾਇਤਾਂ ਤੋਂ ਬਾਅਦ ਇੱਕ ਪਰਚਾ ਜ਼ਰੂਰ ਦਰਜ ਹੋਇਆ, ਜਿਹੜਾ ਕਿ ਹੁਣ ਜੈਪੁਰ ਪੁਲਿਸ ਨੇ ਕੀਤਾ। ਇਸ ਤੋਂ ਪਹਿਲਾਂ ਮੋਹਾਲੀ ਪੁਲਿਸ ਦੇ ਵਿੱਚ ਜਿਹੜਾ ਇੱਕ ਪਰਚਾ ਦਰਜ ਹੋਇਆ, ਉਸ ਦੇ ਬਾਰੇ ਤੇ ਹਾਲੇ ਉੱਗ ਸੁੱਗ ਵੀ ਨਹੀਂ ਮਿਲੀ ਕਿ ਉਹ ਕਿਸ ਦੇ ਖਿਲਾਫ ਹੋਇਆ, ਕਿ ਉਸ ਦੇ ਵਿੱਚ ਕਿਸੇ ਪੁਲਿਸ ਅਫਸਰ ਨੂੰ ਨਾਮਜ਼ਦ ਕੀਤਾ ਗਿਆ ਕਿ ਨਹੀਂ ਕੀਤਾ ਗਿਆ, ਜਾਂ ਫਿਰ ਪਰਚੇ ਦੇ ਵਿੱਚ ਨਾਮ ਪਾਏ ਬਿਨਾਂ ਹੀ ਜਾਂਚ ਕਰਨ ਦੇ ਵਾਸਤੇ ਸਿੱਟ ਨੂੰ ਪਰਚਾ ਦਰਜ ਕਰਨਾ ਪੈਣਾ ਸੀ। ਇਸ ਦੇ ਬਾਰੇ ਦਸ ਤਰੀਕ ਨੂੰ ਜਦੋਂ ਮੁਕੰਮਲ ਹੋ ਜਾਣੀ ਹੈ ਰਿਪੋਰਟ ਜਾਂਚ ਸਿੱਟ ਦੀ ਜਿਹੜੀ ਹੈ ਪ੍ਰਬੋਧ ਕੁਮਾਰ ਦੀ ਆਈਪੀਐਸ ਅਧਿਕਾਰੀ ਦੀ ਜਾਂਚ, ਤਾਂ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਉਸ ਜਾਂਚ ਦੇ ਵਿੱਚ ਕੌਣ-ਕੌਣ ਦੋਸ਼ੀ ਪਾਇਆ ਜਾਂਦਾ ਹੈ। ਪਰ ਹੁਣ ਇਸ ਮਾਮਲੇ ਵਿੱਚ ਇੱਕ ਪਾਸੇ ਪੰਜਾਬ ਦੇ ਵਿੱਚ, ਕਿਉਂਕਿ ਇੱਥੇ ਵੀ ਇੰਟਰਵਿਊ ਹੋਇਆ ਤਾਂ ਇੱਥੇ ਜਾਂਚ ਜਾਰੀ ਹੈ, ਦੂਜੇ ਪਾਸੇ ਜੈਪੁਰ ਦੇ ਵਿੱਚ ਪੁਲਿਸ ਨੇ ਵੀ ਭਰੋਸਾ ਦਵਾਇਆ ਹੈ ਕਿ ਅਸੀਂ ਜਾਂਚ ਕਰਾਂਗੇ ਔਰ ਜਿਹੜੇ ਤੱਥ ਪਾਏ ਗਏ ਉਸ ਦੇ ਆਧਾਰ ਦੇ ਉੱਤੇ ਅਸੀਂ ਅਗਲੇਰੀ ਕਾਰਵਾਈ ਵੀ ਅਮਲ ਵਿੱਚ ਜ਼ਰੂਰ ਲਿਆਵਾਂਗੇ। ਤਾਂ ਇਸ ਤਰ੍ਹਾਂ ਇਸ ਇੰਟਰਵਿਊ ਦਾ ਸਿਲਸਿਲਾ ਉਦੋਂ ਤੱਕ ਚਰਚਾ ਹੁੰਦੀ ਰਹੇਗੀ ਜਦੋਂ ਤੱਕ ਇਸ ਮਾਮਲੇ ਦੇ ਵਿੱਚ ਕਿਸੇ ਨਤੀਜੇ ਉੱਤੇ ਅਦਾਲਤਾਂ ਨਹੀਂ ਪੁੱਜ ਜਾਂਦੀਆਂ। ਅਦਾਲਤਾਂ ਨਤੀਜੇ ਉੱਤੇ ਉਦੋਂ ਪੁੱਜੇਗੀ ਜਦੋਂ ਹੇਠਲੇ ਪੱਧਰ ਦੇ ਉੱਤੇ ਪੁਲਿਸ ਅਧਿਕਾਰੀ ਆਪਣੀ ਜ਼ਿੰਮੇਵਾਰੀ ਨਿਭਾ ਕੇ ਅਦਾਲਤ ਦੇ ਵਿੱਚ ਤੱਥ ਪੇਸ਼ ਕਰਨਗੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਜੋ ਵੀ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।